NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅੱਜ Democratic Party of India Ambedkar ਦੀ ਸਮੁੱਚੀ ਲੀਡਰਸ਼ਿਪ ਨਵਾਂਸ਼ਹਿਰ welcome hotel ਵਿੱਚ ਪਹੁੰਚੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਲੀਡਰਸ਼ਿਪ ਪਹੁੰਚਣ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਔਰ ਅੱਜ ਸਾਡੇ ਇਕੱਠੇ ਹੋਣ ਦਾ ਮੇਨ ਮਕਸਦ Democratic Party of India Ambedkar ਦੇ ਸੰਸਥਾਪਕ ਸਾਹਿਬ ਸ਼੍ਰੀ ਪੁਰਸ਼ੋਤਮ ਲਾਲ ਚੱਢਾ ਜੀ ਦੀ ਸਭ ਤੋਂ ਪਹਿਲਾਂ ਤਾਂ ਅੱਜ ਤੀ ਅਸੀਂ ਅੱਜ ਤੀਜੀ ਬਰਸੀ 'ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ। ਔਰ ਇੱਕ ਤੁਹਾਡੇ ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਵਾਂ ਕਿ ਇੱਕ ਵੀਹ ਜੁਲਾਈ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਸਤਸੰਗ ਜੋ ਚੱਢਾ ਸਾਹਿਬ ਦੀ ਯਾਦ ਦੇ ਅੰਦਰ ਬੜੀ ਸ਼ਰਧਾ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ, ਔਰ ਜਿਹੜਾ ਇਹਦਾ ਸਥਾਨ ਆ ਉਹ ਭਗਵਾਨ ਵਾਲਮੀਕੀ ਕਮਿਊਨਿਟੀ ਹਾਲ ਨਵਾਂਸ਼ਹਿਰ ਵਿਖੇ ਜਿਹੜਾ ਅਸੀਂ ਅੱਜ ਮਨਾ ਰਹੇ ਹਾਂ ਜੀ। ਔਰ ਇਸ ਔਰ ਇਸ ਸਤਸੰਗ ਦੇ ਵਿੱਚ ਸਾਡੇ ਮੁੱਖ ਮਹਿਮਾਨ ਸਾਡੇ ਵਾਲਮੀਕੀ ਸਮਾਜ ਦੇ ਸੰਤ ਬਾਲ ਯੋਗੀ ਬਾਬਾ ਪ੍ਰਗਟਨਾਥ ਜੀ ਔਰ ਉਹਨਾਂ ਦੇ ਨਾਲ ਬਾਬਾ ਮੇਜਰ ਸਿੰਘ ਸੋਢੀ ਜੀ, ਦਸ਼ਮੇਸ਼ ਤਰਨਾ ਦਲ ਦੇ ਮੁਖੀ, ਜਿਹੜੇ ਉਹ ਮੁੱਖ ਜਿਹੜੇ ਤੌਰ 'ਤੇ ਪਹੁੰਚ ਰਹੇ ਨੇ। ਔਰ ਸਾਡੇ ਇਸ ਵਿੱਚ ਵਿਸ਼ੇਸ਼ ਤੌਰ 'ਤੇ ਲਾਰੈਂਸ ਚੌਧਰੀ ਜੀ ਔਰ ਉਹਨਾਂ ਦੇ ਨਾਲ ਭਗਵਾਨ ਵਾਲਮੀਕੀ ਮਹਾਰਾਜ ਜੀ ਮੰਦਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਮਿਤ ਖੋਸਲਾ ਜੀ ਜਿਹੜੇ ਵਿਸ਼ੇਸ਼ ਤੌਰ 'ਤੇ ਪਹੁੰਚ ਰਹੇ ਨੇ। ਔਰ ਇਸ ਸੰਗਤਾਂ ਨੂੰ ਜਿਹੜਾ ਵੀ ਕੀਰਤਨ ਰਾਹੀਂ ਨਿਹਾਲ ਕਰਨਗੇ, ਉਹ ਸਰਤਾਜ ਬਿੱਟਾ ਜੀ ਜਿਹੜੇ ਸੰਗਤਾਂ ਨੂੰ ਨਿਹਾਲ ਕਰਨਗੇ। ਔਰ ਇਸ ਪ੍ਰੋਗਰਾਮ ਦੀ ਜਿਹੜੀ ਟਾਈਮਿੰਗ ਆ ਉਹ ਗਿਆਰਾਂ ਤੋਂ ਤਿੰਨ ਦੀ ਹੋਵੇਗੀ।
ਕਦੇ ਉੱਥੇ ਮੁਲਾਜ਼ਮਾਂ ਦੀ ਭੀੜ ਹੋਇਆ ਕਰਦੀ ਸੀ। ਕੁਝ ਦੇਸ਼ ਪੱਧਰੀ ਹੜਤਾਲ ਦਾ ਸੱਦਾ ਆ ਗਿਆ। ਅਸੀਂ ਨਵਾਂ ਸ਼ਹਿਰ ਦੇ ਦਫ਼ਤਰਾਂ ਵਿੱਚ ਉਸ ਹੜਤਾਲ ਦਾ ਸੱਦਾ ਦੇਣ ਲਈ ਸੁਤੰਤਰ ਕੁਮਾਰ ਜੀ ਦੇ ਨਾਲ ਦਫ਼ਤਰ ਦਫ਼ਤਰ ਜਾ ਰਹੇ ਸੀ। ਟੈਲੀਫੋਨ ਵਿਭਾਗ ਦੇ ਦਫ਼ਤਰ ਵਿੱਚ ਵੜਨ ਤੋਂ ਪਹਿਲਾਂ ਸੁਤੰਤਰ ਜੀ ਕਹਿਣ ਲੱਗੇ, ਮੰਜ਼ਲਾ ਇਮਾਰਤ ਵਿੱਚ ਸਿਰਫ ਚਾਰ ਕਰਮਚਾਰੀ ਰਹਿ ਗਏ, ਬਾਕੀ ਸਭ ਕੁਝ ਖਤਮ ਹੋ ਗਿਆ। ਕਾਰਨ ਸੀ ਜਿਹਨਾਂ ਨੀਤੀਆਂ ਦੇ ਖਿਲਾਫ ਸੁਤੰਤਰ ਕੁਮਾਰ ਜੀ ਲਗਾਤਾਰ ਲੜਦੇ ਰਹੇ। ਨਵਾਂ ਸ਼ਹਿਰ ਵਿੱਚ ਟ੍ਰੇਡ ਯੂਨੀਅਨ ਕੌਂਸਲ ਦੇ ਲੰਬਾ ਸਮਾਂ ਸਕੱਤਰ ਰਹੇ ਤੇ ਅਸੀਂ ਮਜ਼ਦੂਰ ਦਿਹਾੜਾ ਉਹਨਾਂ ਦੀ ਅਗਵਾਈ ਵਿੱਚ ਸਾਂਝੇ ਤੌਰ ਤੇ ਲਗਾਤਾਰ ਮਨਾਉਂਦੇ ਰਹੇ। ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਉਹਨਾਂ ਦੇ ਅਧੂਰੇ ਕਾਰਜ ਨੂੰ ਪੂਰਾ ਕਰਨ ਦਾ ਪ੍ਰਣ ਲਿਆ ਤੇ ਉਹਨਾਂ ਦਾ ਅਧੂਰਾ ਕਾਰਜ ਹੈ ਕੀ ਸੀ, ਉਹਦੇ ਬਾਰੇ ਚਰਚਾ ਕਰਨੀ ਅੱਜ ਬੇਹੱਦ ਜ਼ਰੂਰੀ ਹੈ। ਉਹਨਾਂ ਦਾ ਅਧੂਰਾ ਕਾਰਜ ਇਹ ਕਿ ਦੇਸ਼ ਦੇ ਦੱਬਲੇ।
ਜਾਣੇ ਤੈਨੂੰ ਕਿੰਨਾ ਚਾਹੁੰਦੇ ਨੇ, ਜਿੰਨਾ ਚਿਰ ਮਾਪੇ ਜਿਉਂਦੇ ਨੇ, ਰੱਬ ਤੇਰਾ ਤੇਰੇ ਤੋਂ ਜਿੰਨਾ ਚਿਰ ਮਾਪੇ ਜਿਉਂਦੇ ਨੇ। ਦੇਖੀ ਕਿਤੇ ਗਵਾ ਨਾ ਬੈਠੀ, ਸਿਰ ਤੋਂ ਠੰਡੀਆਂ ਛਾਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਦਿਲ ਪੁੱਛਿਆ ਇਹਨਾਂ ਦਾ ਜਾਣੇ, ਦਿਲ ਪੁੱਛਿਆ ਇਹਨਾਂ ਦਾ ਜਾਣੇ, ਤੈਨੂੰ ਕਿੰਨਾ ਚਾਹੁੰਦੇ ਨੇ। ਰੱਬ ਤੇਰਾ ਤੇਰੇ ਤੋਂ ਜਿੰਨਾ ਚਿਰ ਮਾਪੇ ਜਿਉਂਦੇ ਨੇ, ਜਿਉਂਦੇ ਨੇ। ਮਾਂ ਦੇ ਸੀ ਗੁਜ਼ਰੇ ਜੇ ਕੋਈ ਦੁੱਖ ਆਵੇ, ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਬਾਪੂ ਵਾਂਗੂ ਉਂਗਲ ਫੜਾ ਕੇ ਕਿਹੜਾ ਤੁਰਨ ਸਿਖਾਵੇ। ਬਾਪੂ ਵਾਂਗੂ ਉਂਗਲ ਫੜਾ ਕੇ ਕਿਹੜਾ ਤੁਰਨ ਸਿਖਾਵੇ। ਜਿੰਨੀ ਵਾਰੀ ਮਰਜ਼ੀ ਡਿੱਗ ਪਈ, ਰੱਬ ਤੇਰਾ ਤੇਰੇ ਤੋਂ ਜਿੰਨਾ ਚਿਰ ਮਾਪੇ ਜਿਉਂਦੇ ਨੇ। ਦੇਖੀ ਕਿਤੇ ਗਵਾ ਨਾ ਬੈਠੀ, ਸਿਰ ਤੋਂ ਠੰਡੀਆਂ ਛਾਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਮਿਲਣ ਦੁਆਵਾਂ ਬਈ। ਦਿਲ ਪੁੱਛਿਆ ਇਹਨਾਂ ਦਾ ਜਾਣੇ, ਇਹਨਾਂ ਦਾ ਜਾਣੇ, ਤੈਨੂੰ ਕਿੰਨਾ ਚਾਹੁੰਦੇ ਨੇ। ਤੇਰੇ ਤੋਂ ਜਿੰਨਾ ਚਿਰ ਮਾਪੇ ਜਿਉਂਦੇ ਨੇ, ਰੱਬ ਤੇਰਾ ਤੇਰੇ ਤੋਂ ਜਿੰਨਾ ਚਿਰ ਮਾਪੇ ਜਿਉਂਦੇ ਨੇ।
ਮਾਂ ਬਾਪ ਦੀ ਸੂਰਤ ਵਿੱਚੋਂ ਰੱਬ ਨਜ਼ਰ ਮੈਨੂੰ ਆਵੇ। ਮਾਂ ਬਾਪ ਦੀ ਸੂਰਤ ਵਿੱਚੋਂ ਰੱਬ ਨਜ਼ਰ ਮੈਨੂੰ ਆਵੇ। ਕਰਜ਼ ਇਹਨਾਂ ਦਾ ਦੇ ਨਹੀਂ ਹੋਣਾ, ਚੰਡੀਏ ਸੋਚੀ ਜਾਵੇ। ਕਰਜ਼ ਇਹਨਾਂ ਦਾ ਦੇ ਨਹੀਂ ਹੋਣਾ, ਚੰਨੀਏ ਸੋਚੀ ਜਾਵੇ। ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਪਰ ਨਾ ਕਦੇ ਜਤਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਦੇਖੀ ਕਿਤੇ ਗੁਆ ਨਾ ਬੈਠੀ, ਸਿਰ ਤੋਂ ਠੰਡੀਆਂ ਛਾਵਾਂ ਬਈ। ਪਿਆਰ ਦਾ ਪੂਰਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਦਿਲ ਪੁੱਛਿਆ ਇਹਨਾਂ ਦਾ ਜਾਣੇ, ਦਿਲ ਪੁੱਛਿਆ ਇਹਨਾਂ ਦਾ ਜਾਣੇ, ਤੈਨੂੰ ਕਿੰਨਾ ਚਾਹੁੰਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ, ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਵਾਹਿਗੁਰੂ।
ਦੱਸਦੇ ਜਿਵੇਂ ਇੱਥੇ ਸਾਥੀਆਂ ਨੇ ਆ ਕੇ ਵੀ ਕੀਤੀਆਂ ਉੱਨੀ ਸੌ ਇਕਾਨਵੇਂ ਬਾਨਵੇਂ ਦੀਆਂ, ਉਹ ਮੈਂ ਜਦੋਂ ਵੀ ਉਹਨਾਂ ਨਾਲ ਗੱਲ ਕੀਤੀ, ਉਹ ਬਹੁਤ ਡੂੰਘਾਈ ਨਾਲ ਦੁਨੀਆ ਪੱਧਰ ਦੀਆਂ ਘਟਨਾਵਾਂ ਤੇ ਨਜ਼ਰ ਰੱਖਦੇ ਸੀ, ਉਹਨਾਂ ਨੂੰ ਸਮਝਣ ਦੇ ਸਮਰੱਥ ਸੀ ਤੇ ਆਪਣੇ ਸਾਥੀਆਂ ਨੂੰ ਸਮਝਾਉਣ ਦੇ ਸਮਰੱਥ ਸੀ। ਤੋ ਇਹ ਇਹ ਸਾਥੀ ਦਾ ਤੁਰ ਜਾਣਾ, ਕਿਉਂਕਿ ਅਜਿਹੇ ਸਾਥੀ ਬਹੁਤ ਲਗਨ ਦੀ, ਪੜ੍ਹਾਈ ਦੀ ਲਗਨ, ਸਮਝ ਦੀ ਲਗਨ ਤੇ ਆਪਣਾ ਅਮਲ ਜਿਹੜਾ ਆ ਉਹਨੂੰ ਜੋੜ ਕੇ ਜਦੋਂ ਸਾਰੀ ਬੜੀ ਮੁਸ਼ਕਲ ਨਾਲ ਇਸ ਪੱਧਰ ਤੇ ਬੰਦਾ ਦਿਮਾਗੀ ਤੌਰ ਤੇ ਪਹੁੰਚਦਾ ਹੈ, ਤੇ ਅਜਿਹੇ ਸਾਥੀ ਦਾ ਇਹਨਾਂ ਹਾਲਤਾਂ 'ਚ ਤੁਰ ਜਾਣਾ, ਭਾਵੇਂ ਉਹ ਬੜੀ ਨਾਮੁਰਾਦ ਬਿਮਾਰੀ ਤੋਂ ਜਿਹਦਾ ਅਜੇ ਪੂਰਾ ਕੋਈ ਇਲਾਜ ਨਹੀਂ, ਉਹ ਇੱਕ ਆਪਣੇ ਆਪ ਵਿੱਚ ਸੰਕਟ ਹੈ ਕਿ ਸਾਡਾ ਸਮਾਜ ਕੈਂਸਰਸ ਜਿਹੜੀਆਂ ਬਿਮਾਰੀਆਂ ਉਹਨਾਂ ਦਾ ਕਿਉਂ ਕਾਰਨ ਸਾਨੂੰ ਸਾਥੀ ਸਾਥੋਂ ਤੁਰ ਗਏ ਆ। ਤੇ ਇਹਦੇ ਲਈ ਸਾਨੂੰ ਸਾਰਿਆਂ ਨੂੰ ਆਪਣੀ ਸਮਝ ਉਹਨਾਂ ਦੇ ਪੱਧਰ ਦੀ ਕਰਨ ਦੇ ਲਈ, ਸਾਨੂੰ ਸੋਚ ਜਿਹੜੀ ਹੈ ਉਸ ਪੱਧਰ ਤੇ ਕਰਨ ਦੇ ਲਈ ਸਾਨੂੰ ਸਮਝਣਾ ਚਾਹੀਦਾ ਕਿ ਇਸੇ ਜਿਹੇ ਸਾਥੀ ਜਿਹੜੇ ਹੈ
ਹੋਣਾ ਪੈਣਾ ਤੇ ਕਾਮਰੇਡ ਜੀ, ਜਿੰਨਾ ਕੋਟਾ ਕਹੋਗੇ ਓਨੇ ਸਾਥੀ ਭੇਜ ਦਿੱਤਾਂਗੇ। ਅਸੀਂ ਸਾਂਝੇ ਮੋਰਚੇ ਵੱਲੋਂ ਸੰਗਰੂਰ ਦੇ ਵਿੱਚ ਤਿੰਨ ਦਿਨ ਦਾ ਧਰਨਾ ਲਾਇਆ ਸੀ, ਸਾਥੀ ਭੇਜ ਦਿੱਤੇ, ਪਰ ਆਪ ਭਾਵੇਂ ਸਿਹਤ ਪੂਰੀ ਤਰ੍ਹਾਂ ਠੀਕ ਨਹੀਂ ਸੀ, ਪਰ ਫਿਰ ਵੀ ਅਗਲੇ ਦਿਨ ਆਪ ਉਸੇ ਤਰ੍ਹਾਂ ਹੀ ਸੰਗਰੂਰ ਪਹੁੰਚ ਗਏ। ਧਰਨੇ ਵਿੱਚ ਬੋਲ ਕੇ ਵੀ ਆਏ ਤੇ ਧਰਨੇ ਦੀ ਆਰਥਿਕ ਮਦਦ ਕਰਕੇ ਵੀ ਆਏ। ਜਦੋਂ ਮੈਨੂੰ ਇਹਨਾਂ ਦੇ ਜ਼ਿਲ੍ਹੇ ਦੀ ਇੰਚਾਰਜ ਲਾਇਆ ਗਿਆ ਤੇ ਤੇ ਮੈਨੂੰ ਕਹਿੰਦੇ ਕਿ ਕਾਮਰੇਡ ਜੀ, ਸਾਨੂੰ ਤੁਹਾਡੇ ਵਰਗੇ ਨੌਜਵਾਨ ਬੱਚਿਆਂ ਦੀ ਲੋੜ ਆ ਕਿ ਜਿਹੜੇ ਜ਼ਿਆਦਾ ਭੱਜ ਨੱਸ ਕਰ ਸਕਦੇ ਹੋਣ, ਤੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਨੌਜਵਾਨ ਸਭਾ ਹੋਵੇ, ਇਸਤਰੀ ਸਭਾ ਹੋਵੇ, ਖੇਤ ਮਜ਼ਦੂਰ ਸਭਾ ਵਧੀਆ ਢੰਗ ਨਾਲ ਚੱਲੇ, ਤਾਂ ਸਾਡੀ ਨੂੰ ਬਹੁਤ ਉੱਚੇ ਪੱਧਰ ਤੇ ਲਿਜਾਣਾ ਚਾਹੁੰਦੇ ਹਾਂ। ਕਦੀ ਵੀ ਕਾਮਰੇਡ ਸੁਤੰਤਰ ਹੋਣਾਂ ਨੇ ਕੋਈ ਪ੍ਰੋਗਰਾਮ ਆਵੇ, ਉਹਨੂੰ ਖਿੜੇ ਮੱਥੇ ਸਵੀਕਾਰ ਕੀਤਾ, ਕਦੀ ਡੰਗ ਟਪਾਊ ਕੰਮ ਕਰਨ ਵਾਲਾ ਕੰਮ ਨਹੀਂ ਕੀਤਾ। ਪਾਰਟੀ ਨੇ ਸੁਨੇਹਾ ਦਿੱਤਾ ਸੀ।
ਤਰ੍ਹਾਂ ਦੇ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜੇ ਰਾਜਨੀਤਿਕ ਕਾਰਕੁਨ ਜਾਂ ਆਗੂ ਇਸ ਤਰ੍ਹਾਂ ਦੇ ਹੁੰਦੇ ਆ। ਕਾਮਰੇਡ ਜੀ ਹੋਣਾਂ ਨਾਲ ਬਹੁਤ ਸੰਘਰਸ਼ਾਂ ਦੇ ਵਿੱਚ ਵੱਖ-ਵੱਖ ਸਮੇਂ ਦੇ ਉੱਤੇ ਚਾਲੀ ਪੰਤਾਲੀ ਸਾਲ ਦੇ ਵਿੱਚ ਲਗਾਤਾਰ ਵਿਚਰਨ ਦਾ ਮੌਕਾ ਮਿਲਿਆ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਬਹੁਤ ਘੱਟ ਹੁੰਦੀਆਂ ਨੇ, ਜਿਹੜੀਆਂ ਸਾਰਿਆਂ ਨੂੰ ਆਪਣੇ ਪਰਿਵਾਰ ਵਾਂਗ ਸਮਝਦੀਆਂ ਨੇ ਔਰ ਦੇਖਦੀਆਂ ਨੇ। ਇਹ ਜਿਹੜੀ ਲੜਾਈ ਹੈ ਕਾਮਰੇਡ ਸੁਤੰਤਰ ਹੋਰਾਂ ਦੀ, ਟ੍ਰੇਡ ਯੂਨੀਅਨ ਤੋਂ ਵੀ ਪਾਰ ਜਾ ਕੇ ਸਮਾਜ ਨੂੰ ਬਦਲਣ ਦੀ ਲੜਾਈ ਸੀ। ਔਰ ਇਹ ਲੜਾਈ ਹੈ ਜਿਹੜੀ ਇਹ ਇਕੱਲੇ ਲਾਲ ਝੰਡੇ ਵਾਲਿਆਂ ਦੀ ਜਾਂ ਕਮਿਊਨਿਸਟਾਂ ਦੀ ਲੜਾਈ ਨਹੀਂ ਹੈ। ਗੁਰੂ ਰਵਿਦਾਸ ਜੀ ਨੇ ਸਾਢੇ ਛੇ ਸੌ ਸਾਲ ਦੇ ਲਗਭਗ ਪਹਿਲਾਂ ਇੱਕ ਜੋ ਸੁਪਨਾ ਸਮਾਜ ਨੂੰ ਦਿੱਤਾ।
ਔਰ ਉਹਨਾਂ ਦੇ ਵੱਲੋਂ ਜੋ ਇਹ ਸਾਡੇ ਮੂਹਰੇ ਲੈ ਕੇ ਆਏ, ਸਮਝਦੇ ਕਿ ਸਾਨੂੰ ਰਾਹ ਜਿਹੜਾ ਉਹ ਦਿਖਾਇਆ, ਆਪਸ ਵਿੱਚ ਇਕੱਠੇ ਹੋ ਕੇ ਤੁਰਨ ਦਾ, ਮਨ ਦੇ ਵਿੱਚ ਹੌਸਲਾ ਰੱਖਣ ਦਾ, ਅੱਗੇ ਵਧਣ ਦਾ, ਤਰੱਕੀ ਕਰਨ ਦਾ। ਔਰ ਸਰਮਾਏਦਾਰੀ ਨੂੰ ਅਸੀਂ ਇਹ ਚਾਹੁੰਦੇ ਨਹੀਂ ਕਿ ਉਹਦੇ ਖਿਲਾਫ ਕੋਈ ਜਜ਼ਬਾਤੀ ਨਾਅਰੇ ਮਾਰੀਏ, ਇਹਦੇ ਅੰਦਰ ਦੀ ਬਰੀਕੀ ਨੂੰ ਸਮਝਣ ਦਾ ਕਿ ਇਹ ਜੰਗਾਂ ਲਾਉਣ ਵਾਲੇ ਬੈਠੇ ਨੇ। ਜੇਕਰ ਇਸ ਦੇਸ਼ ਦੇ ਵਿੱਚ ਜੇ ਜੋ ਉਹ ਕਹਿੰਦੇ ਅਸੀਂ ਹਿੰਦੂ ਰਾਜ ਲੈ ਕੇ ਆਉਣਾ, ਔਰ ਸਾਡੇ ਸਾਹਮਣੇ ਹਾਲਤ ਕੀ ਕਰੀ ਪਈ ਹੈ ਯੂਪੀ ਦੇ ਵਿੱਚ, ਜੇ ਸਾਡੇ ਕੋਲ ਹੋ ਰਿਹਾ, ਉੜੀਸਾ ਦੇ ਵਿੱਚ ਹੋ ਰਿਹਾ ਕਿ ਇੱਕ ਬੰਦਾ ਰੱਬ ਦਾ ਨਾਮ ਲੈਂਦਾ ਤੇ ਉਹਨੂੰ ਉੱਥੇ ਮਜਬੂਰ ਕੀਤਾ ਜਾਂਦਾ, ਉਹਦਾ ਸਿਰ ਮੁੰਨ ਦਿੱਤਾ, ਉਹਨੂੰ ਨਾਲੀ ਦਾ ਪਾਣੀ ਪਿਲਾਇਆ। ਯੂਪੀ ਦੇ ਵਿੱਚ ਉਹਦੇ ਸਿਰ ਦੇ ਉੱਤੇ ਜਿਹੜੇ ਉੱਥੇ ਦੇ ਲੋਕ ਨੇ ਉਹਨਾਂ ਨੇ ਪਿਸ਼ਾਬ ਕੀਤਾ ਕਿ ਤੂੰ ਰੱਬ ਦਾ ਨਾਮ ਕਿਵੇਂ ਲੈਣਾ, ਇਹ ਤਾਂ ਸਾਡਾ ਬਹੁਤ ਸਾਡਾ ਅਧਿਕਾਰ ਆ। ਕੀ ਹੋਇਆ? ਤਾਕਤਾਂ ਇੱਧਰ ਨੇ ਔਰ ਜੀਵਨ ਵਾਲੀਆਂ ਤਾਕਤਾਂ ਦਾ ਝੰਡਾ, ਇਹ ਲਾਲ ਝੰਡੇ ਇਕੱਠੇ ਹੋਣਗੇ, ਹੋਰ ਮਜ਼ਬੂਤ ਹੋਣਗੇ। ਔਰ ਜਿਹੜੀਆਂ ਅਸੀਂ ਜਮਹੂਰੀ ਧਿਰਾਂ ਨੇ ਉਹਨਾਂ ਨੂੰ ਵੀ ਅਸੀਂ ਤਾਕਤ ਦਵਾਂਗੇ ਕਿ ਜਿਹੜੀ ਸਾਡੀ ਕੇਂਦਰ ਦੀ ਸਰਕਾਰ ਕੀ ਕਰਦੀ ਹੈ, ਇੱਥੇ ਵਾਲੇ ਕਿੱਦਾਂ ਕੰਮ ਇਹਨਾਂ ਦਾ ਕਰਨਾ ਤੇ ਉਹਦੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।